ਸਤਿ ਸ਼੍ਰੀ ਅਕਾਲ ਦੋਸਤੋ। ਦੇਸੀ ਚੂਜ਼ਾ ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਸਰਦੀ ਦੇ ਮੌਸਮ ਵਿੱਚ ਚੂਜ਼ੇ ਨੂੰ ਕਾਫੀ ਬਿਮਾਰੀਆਂ ਲੱਗਣ ਦਾ ਡਰ ਹੁੰਦਾ ਹੈ। ਤਾਂ ਜੇ ਤੁਸੀਂ ਡਬਲ ਐਫ ਜੀ ਦੇਸੀ ਚੂਜ਼ੇ ਦੀ ਚੰਗੀ ਤਰ੍ਹਾਂ ਦੇਖਭਾਲ ਨਹੀਂ ਸਰਦੀ ਦੇ ਮੌਸਮ ਵਿੱਚ ਕਰ ਰਹੇ ਹੋ, ਤਾਂ ਤੁਹਾਨੂੰ ਬਹੁਤ ਹੀ ਨੁਕਸਾਨ ਹੋ ਸਕਦਾ ਹੈ। ਤਾਂ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਬਚਾਉਣ ਲਈ ਦੇਸੀ ਚੂਜ਼ੇ ਨੂੰ ਇੱਕ ਤਾਂ ਪੂਰੀ ਪ੍ਰੋਪਰ ਫੀਡ ਪਾਉਂਦੇ ਰਹੋ, ਤਾਂ ਜੋ ਫੀਡ ਪਾਉਣ ਨਾਲ ਇਹਨਾਂ ਦਾ ਸਰੀਰ ਗਰਮ ਰਹੇ, ਤਾਂ ਠੰਡ ਨਾ ਲੱਗ ਸਕੇ। ਤਾਂ ਸਰਦੀ ਦੇ ਮੌਸਮ ਵਿੱਚ ਹੋਰ ਕਾਫੀ ਬਿਮਾਰੀਆਂ ਆਉਂਦੀਆਂ ਹਨ। ਤਾਂ ਚੂਜ਼ਾ ਦੇਖੋ ਇਸ ਤਰ੍ਹਾਂ ਉੱਪਰ ਦੀ ਖੰਭ ਖਿਲਾਰ ਕੇ ਖੜ੍ਹਾ ਰਹਿੰਦਾ ਹੈ, ਤਾਂ ਸਰਦੀ ਮਹਿਸੂਸ ਕਰਦਾ ਹੈ, ਠੰਡ ਮਹਿਸੂਸ ਕਰਦਾ ਹੈ, ਤਾਂ ਕੁਝ ਖਾ ਪੀ ਨਹੀਂ ਸਕਦਾ। ਤਾਂ ਤੁਸੀਂ ਘਰ ਵਿੱਚ ਦੇਸੀ ਦਵਾਈ ਦੀ ਖੁਰਾਕ ਹੁੰਦੀ ਹੈ, ਜਿਵੇਂ ਕਿ ਲਸਣ ਵਗੈਰਾ ਦੇਸੀ ਚੂਜ਼ੇ ਨੂੰ ਦਿੰਦੇ ਰਹੋ। ਤਾਂ ਲਸਣ ਪਾਉਣ ਨਾਲ ਦੇਸੀ ਚੂਜ਼ੇ ਨੂੰ ਕਦੇ ਵੀ ਸਰਦੀ ਦੇ ਮੌਸਮ ਵਿੱਚ ਬਿਮਾਰੀ ਨਹੀਂ ਲੱਗੇਗੀ। ਲਸਣ ਇੱਕ ਲਾਭਦਾਇਕ ਹੁੰਦਾ ਹੈ ਦੇਸੀ ਚੂਜ਼ੇ ਲਈ, ਤਾਂ ਕੋਈ ਵੀ ਬਿਮਾਰੀ ਨਹੀਂ ਦੇਸੀ ਚੂਜ਼ੇ ਨੂੰ ਲੱਗੇਗੀ ਲਸਣ ਪਾਉਣ ਨਾਲ। ਤਾਂ ਘਰ ਵਿੱਚ ਆਮ ਹੀ ਲਸਣ ਮਿਲ ਜਾਂਦਾ ਹੈ, ਤਾਂ ਦੇਸੀ ਚੂਜ਼ੇ ਨੂੰ ਹਫ਼ਤੇ 'ਚ ਤਿੰਨ ਚਾਰ ਵਾਰ ਲਸਣ ਖਿਲਾਉਂਦੇ ਰਹੋ, ਤਾਂ ਕੋਈ ਵੀ ਦੇਸੀ ਚੂਜ਼ੇ ਨੂੰ ਬਿਮਾਰੀ ਨਹੀਂ ਆਵੇਗੀ। ਤਾਂ ਹੋਰ ਵੀ ਤੁਹਾਨੂੰ ਜਾਣਕਾਰੀ ਵੀਡੀਓ 'ਚ ਦਿੰਦੇ ਰਵਾਂਗੇ, ਤਾਂ ਵੀਡੀਓ ਨੂੰ ਅੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।